ਰਿਆਸਤ ਨਿਊਜ਼ ਦੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਤੇ ਉਸੇ ਨੂੰ ਸਮਰਪਿਤ ਅੱਜ ਭਗੜਾਣਾ ਪਿੰਡ ਵਾਸੀਆਂ ਵੱਲੋਂ ਜਿਹੜਾ ਆ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਕੀ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਮੇਰੇ ਪਿੱਛੇ ਅਹ, ਮੇਰੇ ਵੀਰ ਖੜੇ ਨੇ, ਤੁਸੀਂ ਦੇਖ ਸਕਦੇ ਹੋ, ਤੇ ਆਜੋ ਉਹਨਾਂ ਦੇ ਨਾਲ ਅਸੀਂ ਜਿਹੜੀ ਆ ਪੂਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਆਖਿਰਕਾਰ ਅਹ, ਵਿਸ਼ੇਸ਼ ਉਪਰਾਲਾ ਕੀਤਾ ਗਿਆ, ਕਿਹਨਾਂ ਕਾਰਜਾਂ ਨੂੰ ਜਾਂ ਕਿਹਨੂੰ ਮੁੱਖ ਅਹ, ਰੱਖ ਕੇ ਕੀਤਾ ਗਿਆ। ਹਾਂਜੀ ਅਹ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਅੱਜ ਇੱਕ ਵਿਸ਼ੇਸ਼ ਉਪਰਾਲਾ ਕੀਤਾ ਹੈ ਖਾਲਸਾ ਸਥਾਪਨਾ ਦਿਵਸ ਨੂੰ ਲੈ ਕੇ, ਜਿਹਨੂੰ ਆਪਾਂ ਵਿਸਾਖੀ ਦਾ ਦਿਹਾੜਾ ਕਹਿੰਦੇ ਆ, ਤੇ ਕੀ ਅੱਜ ਦਾ ਕੀ ਅਹ, ਜਿਹੜਾ ਆ ਇਹ ਪ੍ਰੋਗਰਾਮ ਉਲੀਕਿਆ ਗਿਆ?
ਅੱਜ ਦਾ ਪ੍ਰੋਗਰਾਮ ਬਾਬਾ ਜੀ ਇਦਾਂ ਹੀ ਆ ਵੀ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਆ ਇੱਕ ਤਾਂ ਹਨਾ, ਇੱਕ ਜਿਹੜੀ ਆਪਣੀ ਨੌਜਵਾਨੀ ਨਸ਼ਿਆਂ ਦੇ ਵਿੱਚ ਫਸਦੀ ਜਾ ਰਹੀ ਆ ਤੇ ਉਹਨਾਂ ਉਹਦੇ ਨੂੰ ਵੀ ਸਮਰਪਿਤ ਆ ਵੀ ਉਹ ਜਿਹੜੀ ਨੌਜਵਾਨੀ ਆ ਉਹ ਮੁੜ ਕੇ ਇੱਧਰ ਆਪਣੇ ਅਨੰਦਪੁਰ ਸਾਹਿਬ ਘਰੇ ਵਾਪਸ ਆਵੇ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਅੱਜ ਦਾ ਦਿਨ ਹੀ ਕਿਉਂ ਚੁਣਿਆ ਹੋਇਆ ਕਿ ਹੋਰ ਵੀ ਦਿਨ ਚੁਣੇ ਜਾ ਸਕਦੇ ਸੀਗੇ? ਕਿਉਂਕਿ ਰੁਝੇਵੇਂ ਹੁੰਦੇ ਨੇ, ਹਰ ਇੱਕ ਗੁਰੂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਜਾਂਦੇ ਨੇ ਤੇ ਸੰਗਤ ਜਿਹੜੀ ਆ ਉਧਰ ਵੀ ਸੇਵਾ ਕਰ ਸਕਦੀ ਹੈ ਜੀ। ਅੱਜ ਦਾ ਦਿਨ ਖਾਸ ਕੀ?
ਅੱਜ ਦਾ ਦਿਨ ਖਾਸ ਤਾਂ ਇਸੇ ਲਈ ਹੈ ਕਿਉਂਕਿ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਖਾਲਸਾ ਪੰਥ ਦੀ ਸਾਜਨਾ ਕਰੀ ਆ, ਪੰਜ ਸਿੰਘਾਂ ਨੂੰ ਪੋਹਲ ਦੇ ਕੇ ਖੰਡੇ ਬਾਟੇ ਦੀ ਤੇ ਆਪਾਂ ਨੂੰ ਗੁਰੂ ਵਾਲੇ ਬਣਾਇਆ ਹਨਾ ਜੀ। ਤਾਂ ਕਰਕੇ ਅੱਜ ਦਾ ਦਿਨ ਅਸੀਂ ਚੁਣਨਾ ਸਭ ਤੋਂ ਬਿਹਤਰ ਸਮਝਦੇ ਆ। ਹਾਂਜੀ ਹਾਂਜੀ।
ਅਹ ਇੱਥੇ ਜਿਹੜਾ ਆ ਦਮਾਲੇ ਦਾ ਕੰਪੀਟੀਸ਼ਨ ਕਰਵਾਇਆ ਗਿਆ, ਸੋਹਣੀ ਸੋਹਣੀਆਂ ਦਸਤਾਰਾਂ ਸਜਾ ਕੇ ਜਿਹੜੇ ਨੇ ਇੱਥੇ ਨੌਜਵਾਨ ਆਏ ਨੇ, ਤਾਂ ਅਹ ਕੀ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਦਾ ਉਤਸ਼ਾਹ ਜਿਹੜਾ ਆ ਉਹ ਅਹ ਦੇਖਣ ਨੂੰ ਮਿਲਿਆ ਨੌਜਵਾਨਾਂ ਦੇ ਵਿੱਚ?
ਦੇਖੋ ਜੀ ਬਾਬਾ ਜੀ, ਇਹ ਤੀਜਾ ਦਸਤਾਰ ਮੁਕਾਬਲਾ ਹੋਇਆ ਜੀ। ਤੇ ਆਪਣਾ ਅਹ, ਸੁੱਖਾ ਮੁੰਡਾ ਸੁਖਪ੍ਰੀਤ ਸਿੰਘ ਜੀ, ਆਪਣਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ, ਪਿੰਡ ਦਾ ਆਪਣਾ ਅਹ, ਆਪਣਾ ਜੀ ਮਤਲਬ ਭਗੜਾਣਾ ਸਾਹਿਬ ਇੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜਿੱਥੇ ਆਪਾਂ ਖੜੇ ਹਾਂ ਜੀ, ਇੱਥੇ ਤਿੰਨ ਦਿਨ ਰਹਿ ਕੇ ਗਏ ਨੇ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਜੀ, ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਤੇ ਵੀਰ ਉਹਨਾਂ ਨੇ ਪਹਿਲਾ ਉਪਰਾਲਾ ਕੀਤਾ, ਫਿਰ ਦੂਜਾ ਕੀਤਾ, ਹੁਣ ਤੀਜਾ ਕੀਤਾ ਤੇ ਪਹਿਲਾਂ ਵੀ ਬਹੁਤ ਵਧੀਆ ਰਿਜ਼ਲਟ ਆਇਆ ਜੀ। ਅਸੀਂ ਕਹਿੰਦੇ ਹਾਂ ਵੀ ਕੇਸ ਨਾ ਕਟਾਓ, ਦਾੜੀਆਂ ਨਾ ਕਟਾਓ। ਗੁਰੂ ਸਾਹਿਬ ਨੇ ਬੜੇ ਮਤਲਬ ਕੁਰਬਾਨੀਆਂ ਦੇ ਕੇ ਸਿੱਖੀ ਮਿਲੀ ਆਪਾਂ ਨੂੰ, ਐਵੇਂ ਸੌਖੀ ਤਾਂ ਮਿਲੀ ਨਹੀਂ ਹੈ ਜੀ। ਕੇਸਾਂ ਨੂੰ ਸਾਂਭੋ, ਦਾੜੀਆਂ ਨੂੰ ਸਾਂਭੋ, ਪੱਗਾਂ ਬੰਨੋ, ਸੋਹਣੇ ਸੋਹਣੇ ਬਣੋ ਤੇ ਵਾਹਿਗੁਰੂ ਇਹੀ ਅਪੀਲ ਹੈ।
ਠੀਕ ਹੈ ਜੀ। ਅ ਵੀਰ ਜੀ, ਕੀ ਵੱਡਾ ਕਾਰਨ ਮੰਨਦੇ ਹੋ? ਦੇਖੋ, ਹਰ ਸਵਾਲ ਅ, ਥਾਂ ਤੇ ਹੈ ਇੱਕੋ ਸਵਾਲ ਰਹਿੰਦਾ ਆ, ਨੌਜਵਾਨੀ ਦਾ ਪ੍ਰਚਾਰ ਕਰ ਰਹੀ ਹੈ, ਗੁਰੂ ਘਰਾਂ ਦੇ ਵਿੱਚ ਪ੍ਰਚਾਰ ਹੋ ਰਿਹਾ ਹੈ, ਫਿਰ ਵੀ ਨੌਜਵਾਨੀ ਪਤਿਤ ਪੁਣੇ ਵੱਲ ਜਿਹੜੀ ਆ ਉਹ ਜ਼ਿਆਦਾ ਵੱਧਦੀ ਹੈ। ਪ੍ਰਚਾਰ ਦੇ ਵਿੱਚ ਕਮੀ ਹੈ, ਮਾਪਿਆਂ ਦੇ ਵਿੱਚ ਕਮੀ ਹੈ ਕਿ ਆਪਣੀ ਅ, ਸਮਝ ਦੇ ਵਿੱਚ ਕਮੀ ਹੈ? ਕਿਉਂ ਅਵੇਸਲਾਪਨ ਜਿਹੜਾ ਹੈ ਇਹ ਨੌਜਵਾਨਾਂ ਦੇ ਵਿੱਚ ਆਇਆ ਹੈ?
ਦੇਖੋ ਜੀ, ਮੇਨ ਕਾਰਨ ਹੈ ਜਦੋਂ ਹੁਣ ਏਦਾਂ ਲਾ ਲਓ ਵੀ ਮੇਰਾ ਬੇਟਾ ਹੈ, ਠੀਕ ਹੈ ਜੀ, ਆਪਾਂ ਪਰਸਨਲ ਗੱਲ ਕਰਦੇ, ਉਹਨੂੰ ਮੈਨੂੰ ਪਤਾ ਹੀ ਨਹੀਂ ਅੱਠ ਘੰਟੇ ਨੌ ਘੰਟੇ ਉਹ ਕਿੱਥੇ ਘੁੰਮ ਰਿਹਾ ਹੈ, ਕਿੱਥੇ ਰਹਿ ਰਿਹਾ, ਕਿੱਥੇ ਜਾ ਰਿਹਾ ਹੈ, ਹਨਾ।
ਹੂੰ
ਥੋੜਾ ਬਹੁਤਾ ਆਪਾਂ ਨੂੰ ਵੀ ਕੇਅਰ ਕਰਨੀ ਚਾਹੀਦੀ ਬੱਚੇ ਦੀ, ਬੱਚਾ ਕਿੱਥੇ ਉੱਠ ਰਿਹਾ ਹੈ, ਮਾੜੀ ਸੰਗਤ ਕਰ ਰਿਹਾ ਹੈ, ਚੰਗੀ ਸੰਗਤ ਕਰ ਰਿਹਾ ਹੈ, ਇਹ ਆਪ- ਆਪਣੇ ਤੇ ਡਿਪੈਂਡ ਕਰਦਾ ਹੈ ਨਾ। ਇਸੇ ਕਰਕੇ ਫਿਰ ਬੱਚਾ ਗਲਤ ਸੰਗਤ ਪੈ ਜਾਂਦਾ, ਜਦੋਂ ਫਿਰ ਜ਼ਿਆਦਾ ਨਸ਼ਿਆਂ 'ਚ ਵੜ ਜਾਂਦਾ ਫਿਰ ਕੱਢਣਾ ਬੜਾ ਮੁਸ਼ਕਿਲ ਹੈ।
ਜੀ ਬਿਲਕੁਲ।
ਬਿਲਕੁਲ। ਕਿਸ ਤਰ੍ਹਾਂ ਆਪਣੇ ਆਪ ਨੂੰ ਮੰਨਦੇ ਹੋ? ਅਹ ਵੱਖ-ਵੱਖ ਥਾਵਾਂ ਤੇ ਇਦਾਂ ਦੇ ਕੰਪੀਟੀਸ਼ਨ ਕਰਵਾਏ ਜਾਂਦੇ ਨੇ, ਉਤਸ਼ਾਹ ਵਾਸਤੇ ਵੀ ਕਰਵਾਏ ਜਾਂਦੇ ਨੇ, ਜਿਵੇਂ ਹੁਣ ਇੱਥੇ ਵੀ ਕੁਝ ਨਾ ਕੁਝ ਪ੍ਰਾਈਜ਼ ਰੱਖੇ ਹੋਣਗੇ, ਨੌਜਵਾਨੀ ਉਤਸ਼ਾਹ ਹੁੰਦੀ ਹੈ, ਕਿਤੇ ਨਾ ਕਿਤੇ ਉਹ ਕੁਝ ਸਮੇਂ ਵਾਸਤੇ ਜਿਹੜੀ ਆ ਉਤਸ਼ਾਹਿਤ ਹੋ ਕੇ ਅਹ ਰਹਿ ਜਾਂਦੀ ਹੈ। ਅਹ ਜਦੋਂ ਅਸੀਂ ਹੋਰ ਪ੍ਰੋਗਰਾਮਾਂ ਤੇ ਦੇਖਦੇ ਹਾਂ, ਦਸਤਾਰ ਨਹੀਂ ਸਜਾਈ ਦੀ ਹੁੰਦੀ ਜਾਂ ਸਿਰਫ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਹੁੰਦੇ ਨੇ, ਉਦੋਂ ਦਸਤਾਰਾਂ ਜਿਹੜੀਆਂ ਨੇ ਸਜਾਈਆਂ ਜਾਂਦੀਆਂ ਨੇ, ਤਾਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਦੇਖੋ ਜੀ, ਅਸੀਂ ਕਹਿੰਦੇ ਆ ਵੀ ਦੇਖੋ ਜਿੱਦਾਂ ਹੁਣ ਇਹ ਤੀਜਾ ਮਤਲਬ ਕਿ ਪੱਗ ਪੱਗ ਦਾ ਮੁਕਾਬਲਾ ਤੀਜਾ ਹੁੰਦਾ, ਇਸੇ ਤਰ੍ਹਾਂ ਨਾ ਮਤਲਬ ਕਿ ਸਾਥ ਦੋ ਵੀਰਾਂ ਦਾ, ਕੱਲ ਕੁਛ ਸੀ, ਅੱਜ ਕੁਛ ਹੈ ਨਾ, ਤੇ ਆਪਾਂ ਆਪਾਂ ਆਪਣੀ ਮਤਲਬ ਕਿ ਸਿੱਖੀ ਨੂੰ ਆਪ ਸਾਂਭਣਾ, ਦੂਜੇ ਨੇ ਥੋੜਾ। ਹੋਰ ਵੀ ਤਾਂ ਆਪਾਂ ਖਰਚਾ ਕਰਦੇ ਹਾਂ ਜੀ, ਗਲਤ ਕੰਮਾਂ ਤੇ ਪੈਸਾ ਬਥੇਰਾ ਲੱਗਦਾ, ਵਿਆਹ ਸ਼ਾਦੀਆਂ ਦੇ ਕਰੋੜਾਂ ਰੁਪਏ ਖਰਚਾ ਕਰਦੇ ਹਾਂ, ਤੇ ਆਪਾਂ ਨੂੰ ਆਪਣਾ ਵਿਰਸਾ ਆਪ ਸਾਂਭਣਾ ਪੈਣਾ, ਕਿਸੇ ਨੇ ਥੋੜਾ ਆਉਣਾ।
ਜੀ।
ਠੀਕ ਹੈ ਜੀ। ਪੰਜਾਬ ਹੈ ਸੋਨੇ ਦੀ ਚਿੜੀ, ਮੈਂ ਅੱਜ ਵੀ ਕਹਿੰਦਾ ਸੋਨੇ ਦੀ ਚਿੜੀ, ਲੇਕਿਨ ਸਾਂਭਣ ਦੀ, ਭਾਲ ਕਰਨ ਦੀ, ਤੇ ਸਾਂਭੂਗੇ ਸਭ ਕੁਛ।
ਠੀਕ ਹੈ।
ਸਾਡੇ ਝਾਂਪੁਰ ਤੋਂ ਛੋਟੇ ਵੀਰ ਪਰਮਵੀਰ ਸਿੰਘ, ਉਹਨਾਂ ਦੇ ਬਵੰਜਾ ਇੰਚ ਦੇ ਕੇਸ ਹੈ। ਸਾਨੂੰ ਬੜੀ ਖੁਸ਼ੀ ਹੋਈ ਹੈ, ਸਾਨੂੰ ਮਾਣ ਮਹਿਸੂਸ ਹੋਇਆ, ਸਾਡੇ ਅਖਾੜੇ ਦਾ ਸਿੰਘ ਹੈ, ਬਵੰਜਾ ਇੰਚ ਦੇ ਕੇਸ ਹੋਣੇ ਕੋਈ ਹਾਸੀ ਖੇਡ। ਅੱਜ ਕੱਲ੍ਹ ਤਾਂ ਲੋਕਾਂ ਨੇ ਕਟਵਾ ਕਟਵਾ ਕੇ ਨਾਈਆਂ ਕੋਲ ਬੁਰਾ ਹਾਲ ਕਰਿਆ ਹੋਇਆ। ਫਿਰ ਮਹਾਰਾਜ ਬਖਸ਼ਦੇ ਆ, ਕੇਸ ਬਖਸ਼ਦੇ ਆ, ਆਪਾਂ ਸਾਂਭਦੇ ਨਹੀਂ ਹੈਗੇ। ਮਹਾਰਾਜ ਤਾਂ ਸਭ ਨੂੰ ਬਰਾਬਰ ਦਿੰਦੇ ਆ, ਪਰ ਇਹ ਸਾਂਭਣ ਦੀ ਗੱਲ ਹੈ। ਠੀਕ ਹੈ ਜੀ। ਏਦਾਂ ਹੀ ਮਤਲਬ ਕੇਸ ਦੀ ਸੰਭਾਲ ਕਰਾਂਗੇ ਤਾਂ ਏਦਾਂ ਮਹਾਰਾਜ ਵੀ ਖੁਸ਼ ਹੋਣਗੇ ਤੇ ਆਪਾਂ ਤਾਂ ਖੁਸ਼ ਹੋਣਗੇ। ਨਸ਼ੇ ਛੱਡ ਕੇ ਗੁਰਸਿੱਖ ਬਣੋ, ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ ਪੂਰੀ ਜਾਣਕਾਰੀ ਦੇਣ ਦੇ ਲਈ। ਤੁਸੀਂ ਵੇਖਿਆ ਕਿ ਅਹ, ਵੀਰ ਜੀ ਵੱਲੋਂ ਵੱਡੀ ਵੱਡੀ ਗੱਲ ਕਹੀ ਗਈ ਹੈ ਕਿ ਜੇ ਇਹ ਵਿਰਸਾ ਸਾਡਾ, ਵਿਰਾਸਤ ਸਾਡੀ ਹੈ, ਇਹ ਇਤਿਹਾਸ ਸਾਡਾ, ਤਾਂ ਸਾਂਭਾਂਗੇ ਵੀ ਅਸੀਂ। ਕਿ ਇੱਥੋਂ ਬਾਹਰੋਂ ਕੋਈ ਬੰਦਿਆਂ ਨੇ ਨਹੀਂ ਆਉਣਾ ਵਿਰਾਸਤ ਸਾਂਭਣ ਦੇ ਲਈ। ਤੇ ਅੱਜ ਇਹ ਉਪਰਾਲਾ ਜਿਹੜਾ ਹੈ ਉਹ ਕੀਤਾ ਗਿਆ ਹੈ, ਵਿਸਾਖੀ ਦੇ ਦਿਹਾੜੇ ਨੂੰ ਵਿਸ਼ੇਸ਼ ਰੱਖਿਆ ਗਿਆ ਹੈ। ਖਾਲਸਾ ਪੰਥ ਦੇ ਸਥਾਪਨਾ ਦਿਵਸ ਨੂੰ ਅਹ, ਮੁੱਖ ਰੱਖ ਕੇ ਜਿਹੜਾ ਹੈ ਇਹ ਸਾਰਾ ਉਪਰਾਲਾ ਕੀਤਾ ਗਿਆ।